ਦੋਸਤੋ, ਗਰੀਬੀ ਵੀ ਇੱਕ ਸ਼ਰਾਪ ਦੀ ਤਰ੍ਹਾਂ ਹੁੰਦੀ ਹੈ, ਜਾਂ ਇਦਾਂ ਕਹਿ ਲਵੋ ਕਿ ਗਰੀਬੀ ਤੋਂ ਵੱਡਾ ਕੋਈ ਸ਼ਰਾਪ ਨਹੀਂ ਹੁੰਦਾ। ਤੇ ਖਾਸ ਕਰਕੇ ਜਦੋਂ ਇਹ ਬਚਪਨ ਦੇ ਵਿੱਚ ਕਿਸੇ ਨੂੰ ਘੇਰ ਲੈਂਦੀ ਹੈ ਤਾਂ ਉਹਦਾ ਬਚਪਨ ਉਸ ਤੋਂ ਖੋਹ ਲੈਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਜਿਹਾ ਬੱਚਾ ਹੈ ਜਿਸ ਨੂੰ ਕਿ ਪੜ੍ਹਨ ਦੀ ਉਮਰ ਹੈ, ਖੇਡਣ ਦੀ ਉਮਰ ਹੈ, ਪਰ ਉਸ ਨੂੰ ਆਪਣੀ ਰੋਟੀ ਦੇ ਲਾਲੇ ਪਏ ਹੋਏ ਨੇ ਤੇ ਉਹ ਵੇਟ ਕਰ ਰਿਹਾ ਕਿ ਕਿਸੇ ਪਾਸੋਂ ਜੇ ਮੈਨੂੰ ਕਿਤੇ ਭੋਜਨ ਮਿਲ ਜਾਵੇ। ਤੇ ਜਦੋਂ ਆਹ ਮਹਿਲਾ ਕੁਛ ਖਾ ਰਹੀ ਹੈ ਤੇ ਇਹ ਆਪਣਾ ਅੱਧ ਪਚੱਧ ਖਾਣਾ ਛੱਡ ਕੇ ਚਲੀ ਜਾਂਦੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਬੱਚਾ ਕਿਵੇਂ ਭੱਜ ਕੇ ਪਲੇਟ ਦੇ ਵੱਲ ਆਉਂਦਾ। ਪਰ ਦੋਸਤੋ, ਇਸ ਤੋਂ ਬਾਅਦ ਜੋ ਤੁਸੀਂ ਪਿੱਛੋਂ ਇੱਕ ਬੰਦਾ ਆਉਂਦਾ ਦੇਖ ਰਹੇ ਹੋ, ਉਸਨੇ ਜੋ ਇਸ ਬੱਚੇ ਦੇ ਨਾਲ ਕੀਤਾ ਉਹ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਜੋ ਤੁਹਾਨੂੰ ਪੂਰੀ ਵੀਡੀਓ ਦਿਖਾਉਣਾ, ਵੀਡੀਓ ਨੂੰ ਪੂਰਾ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਔਰਤ ਹੈ, ਜਦੋਂ ਇਹ ਆਪਣਾ ਅੱਧ ਪਚੱਧ ਖਾਣਾ ਛੱਡ ਕੇ ਚਲੀ ਜਾਂਦੀ ਹੈ, ਬੱਚਾ ਰੈਸਟੋਰੈਂਟ 'ਚ ਬੈਠਿਆਂ ਨੂੰ ਦੇਖ ਰਿਹਾ, ਤਾਂ ਉਹ ਭੱਜ ਕੇ ਦੀ ਪਲੇਟ ਵੱਲ ਆਉਂਦਾ ਤੇ ਮਗਰੋਂ ਜਿਹੜਾ ਉਹ ਬੰਦਾ ਉਹ ਇਸ ਦੇ ਮੂਹਰੋਂ ਪਲੇਟ ਚੱਕ ਕੇ ਲੈ ਜਾਂਦਾ, ਜੋ ਕਿ ਦੇਖਣ ਦੇ ਵਿੱਚ ਵੀ ਬਹੁਤ ਅਜੀਬ ਤੇ ਬੁਰਾ ਲੱਗਦਾ। ਤੇ ਇਹ ਬੱਚਾ ਵੀ ਦੋਸਤੋ ਉਦਾਸ ਹੋ ਜਾਂਦਾ। ਪਰ ਜਦੋਂ ਇਹ ਬੱਚਾ ਇੱਥੋਂ ਉਦਾਸ ਹੋ ਕੇ ਜਾਣ ਲੱਗਦਾ ਤਾਂ ਜਿਹੜਾ ਉਹ ਬੰਦਾ ਇਹਦੇ ਮੂਹਰੋਂ ਪਲੇਟ ਚੱਕ ਕੇ ਲੈ ਕੇ ਗਿਆ ਸੀ, ਉਹ ਇਸ ਦੇ ਲਈ ਇੱਕ ਨਵੀਂ ਤੇ ਫਰੈਸ਼ ਪਲੇਟ ਜਿਹੜੀ ਆ ਉਹ ਤਿਆਰ ਕਰਕੇ ਲਿਆਉਂਦਾ ਤੇ ਇਸ ਬੱਚੇ ਨੂੰ ਖਾਣ ਦੇ ਲਈ ਉਹ ਖਾਣਾ ਦੇ ਦਿੰਦਾ। ਸੋ ਇਸ ਵੀਰ ਦੇ ਲਈ ਵੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸੁਨੇਹਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।